ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਵਾ ਦਿੱਤਾ। ਅਸਲ ਦੇ ਵਿੱਚ ਗੁਰਸੇਵਕ ਸਿੰਘ ਅੰਟਾਲ ਨਾਂ ਦਾ ਵਿਅਕਤੀ ਗੁਰਲਾਲ ਸਿੰਘ ਖਿਲਾਫ ਪ੍ਰੈਸ ਕਾਨਫਰੰਸ ਕਰਨੀ ਚਾਹੁੰਦਾ ਸੀ। 2:30 ਵਜੇ ਪ੍ਰੈਸ ਕਾਨਫਰੰਸ ਦਾ ਟਾਈਮ ਸੀ, ਪਰ 1 ਵਜੇ ਮੋਹਾਲੀ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਦੇ ਸਾਥੀਆਂ ਦਾ ਕਹਿਣਾ ਹੈ ਕਿ ਗੁਰਸੇਵਕ ਸਿੰਘ ਨੇ ਕੱਚੇ ਚਿੱਠੇ ਪੇਸ਼ ਕਰਨੇ ਸੀ ਗੁਰਲਾਲ ਸਿੰਘ ਘਨੌਰ ਦੇ, ਜਿਸ ਕਾਰਨ ਸ਼ੰਭੂ ਥਾਣੇ ਦੀ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਲੈ ਗਈ ਆ। ਸੋ ਸ਼ੰਭੂ ਥਾਣੇ ਦੀ ਪੁਲਿਸ ਮੋਹਾਲੀ ਆ ਕੇ ਗ੍ਰਿਫਤਾਰ ਕਰਕੇ ਲੈ ਕੇ ਗਈ ਆ। ਪੁਲਿਸ ਕੋਲ ਕੋਈ ਕਿਸੇ ਵੀ ਤਰ੍ਹਾਂ ਦੇ ਵਾਰੰਟ ਨਹੀਂ ਸੀ, ਕੋਈ ਗੁਰਸੇਵਕ ਸਿੰਘ ਤੇ ਕੋਈ ਕੇਸ ਨਹੀਂ ਚੱਲਦਾ ਸੀ। ਸੋ ਨੌਜਵਾਨ, ਉਹਦੇ ਜਿਹੜੇ ਸਾਥੀ ਨੌਜਵਾਨ ਨੇ, ਉਹਨਾਂ ਨੇ ਫਿਰ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਬਰੀਫ ਕੀਤਾ, ਉਹਨਾਂ ਨੇ ਸ਼ਰੇਆਮ ਦੋਸ਼ ਲਾਏ ਕਿ ਘਨੌਰ ਨੇ, MLA Ghanaur ਵਾਲੇ ਨੇ ਆਪਣੀ 2 ਏਕੜ ਜ਼ਮੀਨ ਬਚਾਉਣ ਵਾਸਤੇ ਘੱਗਰ ਦਰਿਆ ਦੇ ਵਿੱਚ ਇੱਕ ਦੀਵਾਰ ਬਣਾ ਲਈ ਆ। ਪਹਿਲਾਂ ਵੀ ਇਹ ਮਾਮਲਾ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਉਠਾਇਆ ਸੀ, ਜਿਨ੍ਹਾਂ ਕਿਹਾ ਸੀ ਕਿ ਪ੍ਰਸ਼ਾਸਨ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ, ਜੇਕਰ ਇੱਕ ਬੰਦਾ ਘੱਗਰ ਦੇ ਵਿੱਚ ਕੰਧ ਉਸਾਰ ਸਕਦਾ ਤਾਂ ਫਿਰ ਹੋਰਾਂ ਨੂੰ ਵੀ ਇਹ ਆਗਿਆ ਹੋਵੇ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਕਿਸੇ ਵੀ ਦਰਿਆ ਦੇ ਵਿੱਚ ਇਸ ਤਰ੍ਹਾਂ ਦੀਆਂ ਕੰਧਾਂ ਨਹੀਂ ਉਸਾਰੀਆਂ ਜਾ ਸਕਦੀਆਂ। ਇਹੀ ਗੱਲ ਇਹਨਾਂ ਨੌਜਵਾਨਾਂ ਨੇ ਕਹੀ ਹੈ। ਨੌਜਵਾਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਅੰਟਾਲ ਨੂੰ ਗ੍ਰਿਫਤਾਰ ਕੀਤਾ ਗਿਆ ਦਿਖਾਇਆ। ਜੋ ਗੁਰਸੇਵਕ ਸਿੰਘ ਅੰਟਾਲ ਨੇ, ਉਹਨਾਂ ਖਿਲਾਫ ਪਹਿਲਾਂ ਵੀ ਘਨੌਰ ਨੇ, ਜੋ ਘਨੌਰ ਵਾਲੇ MLA ਨੇ ਕਹੀ ਚੋਰੀ ਦਾ ਪਰਚਾ ਦਰਜ ਕਰਵਾਇਆ ਸੀ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਨੌਜਵਾਨਾਂ ਨੇ ਕੀ ਦੋਸ਼ ਲਾਏ ਨੇ, ਉਹ ਸੁਣੋ।
ਮੇਰਾ ਨਾਮ ਨਵਪ੍ਰੀਤ ਸਿੰਘ ਹੈ ਜੀ, ਆਪਾਂ ਜ਼ਿਲ੍ਹੇ ਮੋਹਾਲੀ 'ਚ ਰਹਿਣ ਵਾਲੇ ਹਾਂ। ਉੱਚੀ। ਸਤਿ ਸ੍ਰੀ ਅਕਾਲ ਜੀ, ਆਪਾਂ ਜ਼ਿਲ੍ਹੇ ਮੋਹਾਲੀ ਤੋਂ, ਆਪਣਾ ਪਿੰਡ ਦੈੜੀ ਹੈ ਜੀ, ਤੇ ਆਪਣਾ ਦੈੜੀ ਦੇ ਵਿੱਚ ਦਫ਼ਤਰ ਹੈ। ਤੇ ਅੱਜ ਦਾ ਇੰਟਰਵਿਊ ਜਿਹੜਾ ਸੀਗਾ, ਉਹ ਆਪਣੇ ਬਾਈ ਜੀ ਨੇ, ਅੰਟਾਲ ਜੀ ਨੇ ਕਰਨਾ ਸੀਗਾ, ਤੇ ਉਹਨਾਂ ਨੂੰ ਕੁਝ ਰੀਜ਼ਨਾਂ ਕਰਕੇ ਦਫ਼ਤਰ ਆ ਕੇ ਪੁਲਿਸ ਚੱਕ ਕੇ ਲੈ ਗਈ, ਤਾਂ ਕਰਕੇ ਆਪਾਂ ਉਹਨਾਂ ਦੀ ਜਗ੍ਹਾ ਅੱਜ ਆਪਾਂ ਬੈਠੇ ਹਾਂ। ਤੇ ਆਪਣੇ ਵੀਰ ਜੀ।
ਮੇਰਾ ਨਾਮ ਕਮਲਪ੍ਰੀਤ ਸਿੰਘ ਹੈ ਜੀ, ਪਿੰਡ ਧਰਾਲੀ। ਤੇ ਅੱਜ 1 ਵਜੇ ਦੇ ਕਰੀਬ ਦੀ ਗੱਲ ਹੈ ਜੀ, ਪੁਲਿਸ ਆਪਣੇ ਦਫ਼ਤਰ ਆਈ ਹੈ, ਸੈਕਟਰ 102 ਦੈੜੀ ਪਿੰਡ। ਤੇ 1 ਵਜੇ ਦੇ ਕਰੀਬ ਮਤਲਬ ਗੁਰਸੇਵਕ ਸਿੰਘ ਅੰਟਾਲ ਨੂੰ ਜੀ ਪੁਲਿਸ ਚੱਕ ਕੇ ਲੈ ਗਈ ਹੈ ਉੱਥੇ ਤੋਂ। ਸਾਨੂੰ ਨਹੀਂ ਪਤਾ ਕਿਹੜੇ ਰੀਜ਼ਨ ਕਰਕੇ ਲੈ ਗਈ ਹੈ। ਸਾਡੀ ਪ੍ਰੈਸ ਕਾਨਫਰੰਸ ਇੱਥੇ ਹੀ ਇਸੇ ਥਾਂ ਤੇ ਰੱਖੀ ਹੋਈ ਸੀਗੀ ਜੀ। 3 ਵਜੇ ਦੇ ਸਾਡੇ ਕਰੀਬ ਟਾਈਮ ਰੱਖਿਆ ਹੋਇਆ ਸੀਗਾ। ਉਹ ਸੀਗੀ ਘੱਗਰ ਦਾ ਜਿਹੜਾ ਬੰਨ ਹੈ ਜੀ ਆਪਣਾ ਘਨੌਰ ਏਰੀਏ 'ਚ। MLA ਨੇ ਆਪਣੇ 2 ਕਿੱਲੇ ਬਚਾਉਣ ਦੇ ਲਈ ਜੀ ਉੱਥੇ ਅੱਧ 'ਚ ਆਪਣੇ ਉਹ ਕੰਧ ਲਾ ਤੀ। ਉੱਥੇ ਕੰਧ ਲਾ ਤੀ ਤੇ ਉਸ ਚੱਕਰ 'ਚ ਆਪਣੇ ਕਈ ਪਿੰਡਾਂ ਦੇ, ਮਤਲਬ ਤੁਹਾਨੂੰ ਪਿੰਡਾਂ ਦਾ ਨਾਮ ਦੱਸ ਦਿੰਦੇ ਹਾਂ: ਸਰਹਾਲਾ ਖੁਰਦ, ਮਜੋਲੀ, ਕਾਮੀ ਖੁਰਦ, ਕਾਮੀ ਕਲਾਂ, ਲਾਛੜੂ ਖੁਰਦ, ਲਾਛੜੂ ਕਲਾਂ, ਜੰਡ ਮੰਗੋਲੀ, ਊਂਟਸਰ, ਰਾਮਪੁਰ ਚਮਾਰੂ, ਊਂਟਸਰ ਕਪੂਰੀ ਤੇ ਆਦਿ ਹੋਰ ਪਿੰਡ ਨੇ ਕਾਫੀ ਜੀ। MLA ਨੇ ਆਪਣੇ 2 ਕਿੱਲੇ ਬਚਾਉਣ ਲਈ ਜੀ ਉੱਥੇ ਨਾ ਪੱਥਰਾਂ ਦੀ ਕੰਧ ਲਾ ਤੀ ਵਿੱਚ, ਜਿਸ ਕਰਕੇ ਘੱਗਰ ਆ ਰਹੀ ਸਾਹਮਣੇ ਤੋਂ, ਡਾਇਰੈਕਟ ਵਿੱਚ ਕੰਧ ਲਾ ਤੀ ਤੇ ਸਾਰਾ ਪਾਣੀ ਪਿੰਡਾਂ 'ਚ ਹੋ ਗਿਆ, ਜਿਸ ਦੇ ਕਰਕੇ ਸਾਰੀ ਜੀਰੀ ਖਰਾਬ ਹੋ ਗਈ ਉੱਥੇ। ਮਤਲਬ ਆਹ ਤੁਹਾਨੂੰ ਵੀਡੀਓ ਦਿਖਾ ਦਿੰਦੇ ਹਾਂ।
ਚੱਲਦੀ ਵੀਡੀਓ ਦੇਖ ਹੀ ਸਕਦੇ ਹੋ ਜੀ।
ਇਹ ਕੰਧ ਕਿਵੇਂ ਰੋਕੇਗੀ ਉਸ ਨੂੰ, ਉਹਦੀ ਜ਼ਮੀਨ ਨੂੰ?
ਇਹ ਜ਼ੂਮ ਕਰਕੇ ਤੇ ਵੀਡੀਓ ਦਿਖਾਓ।
ਇਹ ਕੰਧ ਦੇਖੋ ਜੀ, ਇਹ ਬੰਦੇ ਨੇ
ਇੱਧਰ ਕੈਮਰੇ 'ਚ ਦਿਖਾਓ।
ਇਹ ਚੱਲਦੀ ਤੁਸੀਂ ਵੀਡੀਓ ਦੇਖ ਹੀ ਸਕਦੇ ਹੋ ਜੀ। ਇੱਥੇ ਬੰਨ ਲਾਇਆ ਹੋਇਆ ਜੀ, ਪਿੱਛੇ ਵਾਲੇ ਪਿੰਡ ਨੂੰ ਸਾਰੇ ਪਾਣੀ 'ਚ ਡੁੱਬੇ ਹੋਏ ਨੇ ਆਪਣੀ ਜ਼ਮੀਨ
ਇਹ ਸਰਾਲੇ ਖੁਰਦ ਤੋਂ ਆਉਂਦੀ ਜੀ ਇਹ ਘੱਗਰ। ਇਹ ਮਾੜੂ ਪਿੰਡ 'ਚ ਲੱਗੀ ਹੋਈ ਹੈ ਜੀ। ਇਹ ਮਾੜੂ ਪਿੰਡ ਹੈ ਜੀ, ਇਹ ਆਪਣਾ MLA ਦਾ ਆਪਣਾ ਪਿੰਡ ਹੈ।
ਪਲੇਗਾ, ਹਾਂਜੀ।
ਇਹ ਸੀਰ ਕੱਪੜਾ ਨੂੰ ਜਾਂਦੀ ਹੈ ਜੀ ਇਹ ਘੱਗਰ। ਇਹ ਮਾੜੂ ਪਿੰਡ ਮਤਲਬ MLA ਦਾ ਗੁਰਲਾਲ ਸਿੰਘ ਘਨੌਰ ਦਾ ਆਪਣਾ ਪਿੰਡ ਹੈ ਜੀ, ਉਹਨਾਂ ਦੇ ਪਿੰਡ ਲੱਗੀ ਹੋਈ ਹੈ ਜੀ ਇਹ ਕੰਧ। ਤੇ ਉਹਨਾਂ ਨੇ ਆਪਣੇ ਪਿੰਡ ਦੇ ਮਤਲਬ ਆਪਣੇ 2 ਕਿੱਲੇ ਬਚਾਉਣ ਲਈ, ਦੇਖੋ ਤੁਸੀਂ ਦੇਖ ਸਕਦੇ ਆ ਵੀਡੀਓ ਪਿੱਛੇ ਕਰਕੇ, ਇਹ 'ਚ ਡਾਇਰੈਕਟ ਹੀ ਮਤਲਬ ਸੈਂਟਰ 'ਚ ਹੀ ਲਾਤੀ, ਆਪਣੇ 2 ਕਿੱਲਿਆਂ ਦੇ ਬਿਲਕੁਲ ਸੈਂਟਰ 'ਚ ਹੀ ਲਾਤੀ ਉਹਨਾਂ ਨੇ ਕੰਧ ਇਹ। ਤੇ
ਲਾਈ ਕਦੋਂ ਦੀ ਹੋਈ ਹੈ? ਕਿੰਨਾ ਟਾਈਮ ਦੀ ਲਾਈ ਹੋਈ ਹੈ?
ਇਹ ਪਹਿਲਾਂ ਤਾਂ ਨੀਵੀਂ ਸੀਗੀ ਜੀ, ਹੁਣ ਇਹਨਾਂ ਨੇ ਉੱਪਰ ਚੱਕਤੀ, ਨਾਲੇ ਥੋੜ੍ਹੀ ਅੱਗੇ ਨੂੰ ਵੀ ਵਧਾਤੀ ਜੀ।
ਕਦੋਂ ਤੋਂ ਲਾਈ ਹੈ ਕੰਧ ਇਹ?
ਇਹ ਆਪਣੇ 5 ਦਿਨਾਂ ਤੋਂ ਪਹਿਲਾਂ ਜੀ, ਜਦੋਂ ਮੀਂਹ ਦਾ ਆਪਾਂ ਨੂੰ
5 ਕੁ ਦਿਨ ਦੀ ਗੱਲ ਹੈ ਜੀ, 5 ਦਿਨ ਦੀ ਗੱਲ ਹੈ ਜੀ, 5 ਦਿਨ ਪਹਿਲਾਂ ਜੀ।
ਇਹ ਤੁਹਾਨੂੰ ਮੈਂ ਦੱਸਦਾ ਜੀ, ਇਹ 5 ਮਹੀਨੇ ਪਹਿਲਾਂ ਉਹਨੇ ਲਾਈ ਹੈ ਸੀਗੀ। ਬਰਸਾਤਾਂ ਦਾ ਮਹੀਨਾ ਆਉਣਾ ਸੀਗਾ, ਉਦੋਂ ਪਹਿਲਾਂ ਉਹਨੇ ਸ਼ੁਰੂ ਕਰਤਾ ਇਹ ਕੰਮ।
ਇਹ ਹੁਣ
ਉਹਨੇ 2 ਕਿੱਲੇ ਆਪਣੇ ਬਚਾਣ ਕਰਕੇ ਸਾਡਾ ਸਾਰਾ ਇਲਾਕਾ ਡੋਬਤਾ ਉਹਨਾਂ ਨੇ।
ਉਹਦੀ ਜ਼ਮੀਨ ਕਿਹੜੇ ਪਾਸੇ ਆ ਜਿਹੜੀ ਦੀਵਾਰ ਸੀ?
ਇਹ ਦੀਵਾਰ ਤੋਂ ਨਾਲ ਲੱਗਦੀ ਹੈ, 2 ਕਿੱਲੇ ਉਹਨਾਂ ਦੇ ਆ ਜੀ।
ਆ ਬੰਨ ਤੋਂ ਅੱਗੇ ਪਾਸੇ ਹੈ ਜੀ।
ਇਹ ਇੱਧਰ ਤੋਂ ਆ ਰਹੀ ਹੈ ਘੱਗਰ, ਇਹ ਨਾਲ ਲੱਗਦੀ ਹੈ, 2 ਕਿੱਲੇ ਆਉਂਦੇ ਆ।
ਉਹ ਵੀ ਹੁਣ ਆ ਗਏ ਪਾਣੀ 'ਚ।
ਇਹ ਦੇਖੋ ਮੇਰੀ ਤੁਸੀਂ ਗੱਲ ਸੁਣੋ, ਇਹ ਅਗਰ ਕਿਸੇ ਤਰੀਕੇ ਨਾਲ ਉਹ ਕਹਿੰਦੇ ਵੀ ਸੜਕ ਬਚਾਉਣੀ ਹੈ, ਕੁਝ ਵੀ ਕਰਨਾ, ਇਹ ਕੰਧ ਸੜਕ ਦੇ ਕਿਨਾਰੇ ਤੇ ਵੀ ਲੱਗ ਸਕਦੀ ਸੀ। ਇਹ ਬਿਲਕੁਲ ਇਹ ਡਾਇਰੈਕਟ ਕਰਕੇ ਅੱਧ ਚ ਲਾਤੀ।
ਇਹ ਗੋਲ ਵੀ ਲਾ ਸਕਦੇ ਸੀ, ਗੋਲ ਕਰਕੇ ਵੀ ਲਾ ਸਕਦੇ ਸੀਗੇ ਕੰਧ ਨੂੰ।
ਉਹਦੀ ਜ਼ਮੀਨ ਬਚ ਰਹੀ ਕਿ ਨਹੀਂ ਬਚ ਰਹੀ?
ਉਹਦੀ ਜ਼ਮੀਨ ਤਾਂ ਬਚੇ ਰਹੀ ਹੈ ਜੀ,
ਉਹਦੀ ਵਾਦੀ ਹੈ ਜੀ, ਸਿੱਧੀ ਟੱਕਰ ਲਾਤੀ ਜਦੋਂ, ਜ਼ਮੀਨ ਤਾਂ
ਉਹਦੀ ਬੱਚੀ ਹੋਈ
ਪਾਣੀ ਪਰਲੀ ਸਾਈਡ
ਬਚਣੀ ਹੈ।
ਇਹ ਦੋ
ਲੰਘਣ ਲੱਗ ਗਿਆ ਜੀ।
ਜੇ ਉਹਦੀ ਜ਼ਮੀਨ ਨੂੰ ਫੋੜ ਨਾ ਲਵੇ ਤਾਂ ਕੰਧ ਲਾ
ਤੇ ਸਾਡੀ ਬੇਨਤੀ ਇਹ ਹੈ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋਣੀ ਸੀਗੀ ਨਾ, ਇਹ ਹੋਣੀ ਸੀਗੀ ਗੁਰਸੇਵਕ ਸਿੰਘ ਅੰਟਾਲ ਮਜੋਲੀ ਪਿੰਡ ਤੋਂ, ਉਹਨਾਂ ਦੀ ਰਹਿਨੁਮਾਈ 'ਚ ਹੋਣੀ ਸੀਗੀ ਬਾਈ ਜੀ ਇਹ। ਤੇ ਹੁਣ 1 ਵਜੇ ਦੇ ਕਰੀਬ ਸਾਡੇ ਦਫ਼ਤਰ ਦੈੜੀ ਸੈਕਟਰ 102 'ਚ ਪੁਲਿਸ ਆਉਂਦੀ ਹੈ। ਘੱਟੋ ਘੱਟ 20-25 ਦੇ ਕਰੀਬ ਪੁਲਿਸ ਵਾਲੇ ਸੀਗੇ। ਆ ਬਾਈ ਜੀ ਉੱਥੇ ਸੀਗੇ ਉਦੋਂ ਟਾਈਮ ਪੁਲਿਸ ਆਈ, ਬਾਈ ਜੀ ਉਦੋਂ ਨਹਾ ਰਹੇ ਸੀਗੇ। ਪੁਲਿਸ ਆਈ, ਕੋਈ ਗੱਲ ਨਹੀਂ ਕਰੀ, ਫੋਨ ਖੋਹ ਲਏ ਸਾਰੇ ਬੰਦਿਆਂ ਤੋਂ। ਸਾਡੇ ਕੋਲ ਵੀਡੀਓ ਪਈ ਆ, ਤੁਹਾਨੂੰ ਦਿੰਦੇ ਆ ਕਲਿੱਪਾਂ ਸਾਰੀਆਂ। ਉਹਨਾਂ ਨੇ ਬਲੈਰੋ ਗੱਡੀ ਹੈ ਜੀ PB 65 BK 2519, ਇੱਕ ਹੈ ਬਲੈਨੋ ਗੱਡੀ PB 11 CL 8765, Creta ਗੱਡੀ ਹੈ ਜੀ PB 48 H 0077 number ਕਰਕੇ ਗੱਡੀ ਹੈ ਜੀ। ਇਹ ਤਿੰਨ ਗੱਡੀਆਂ ਆਈਆਂ ਜਿਨ੍ਹਾਂ 'ਚ ਪੁਲਿਸ ਦੀ ਫੋਰਸ ਸੀਗੀ, 25 ਦੇ ਕਰੀਬ ਪੁਲਿਸ ਵਾਲੇ ਸੀਗੇ। ਤੇ ਇੱਕ
ਕਿਹਾ ਕੀ ਸੀ ਉਹਨਾਂ ਨੂੰ ਜਦੋਂ ਲੈ ਕੇ ਗਏ ਵੀ ਕਿਉਂ ਲੈ ਕੇ ਗਏ?
ਉਹਨਾਂ ਕੋਲ ਕੋਈ ਵਾਰੰਟ ਨਹੀਂ ਸੀਗਾ ਜੀ ਕੋਈ ਚੱਕਣ ਦਾ।
ਉਹਨਾਂ ਤੋਂ ਐਵੀਡੈਂਸ ਮੰਗੇ ਜੀ, ਕੁਝ ਵੀ ਉਹਨਾਂ ਕੋਲ ਕੋਈ ਸਬੂਤ ਨਹੀਂ ਸੀਗਾ, ਕੋਈ ਐਵੀਡੈਂਸ ਨਹੀਂ ਸੀਗਾ, ਕੋਈ ਮਤਲਬ ਵਾਰੰਟ ਨਹੀਂ ਸੀਗਾ। ਉਹਨਾਂ ਨੇ ਚੁੱਪ ਚਪੀਤੇ ਉਹਨਾਂ ਨੂੰ ਬਿਠਾਇਆ ਤੇ ਨਾਲ ਉਹ ਲੈ ਗਏ।
ਤੁਸੀਂ ਪਛਾਣਦੇ ਹੋ ਕਿੱਥੇ ਦੀ ਪੁਲਿਸ ਸੀ?
ਸ਼ੰਭੂ ਬਾਰਡਰ ਦੀ
ਉਹ ਸ਼ੰਭੂ ਦੀ ਪੁਲਿਸ ਸੀਗੀ ਜੀ। ਅਸੀਂ
ਤੇ ਸਾਡੇ ਕੋਲ ਹਜੇ ਤੱਕ ਕਿਸੇ ਤਰੀਕੇ ਦੀ ਕੋਈ ਅਪਡੇਟ ਨਹੀਂ ਹੈ। ਅਸੀਂ ਮਤਲਬ ਦੈੜੀ ਤੋਂ ਇੱਥੇ ਤੱਕ ਪਹੁੰਚ ਗਏ, ਸਾਡੇ ਕੋਲ ਕੋਈ ਅਪਡੇਟ ਨਹੀਂ ਹੈ ਸਾਡਾ ਬੰਦਾ ਕਿੱਥੇ ਲੈ ਕੇ ਗਏ ਆ, ਕੀ ਝੂਠਾ ਪਰਚਾ ਬਣਾਉਣਗੇ।
ਵੀ ਸਾਡਾ ਬੰਦਾ ਕਿੱਥੇ ਹੈ ਜੀ, ਕਿੱਥੇ ਨਹੀਂ ਹੈ,
ਸਾਡੀ ਇੱਕ ਫੋਰਚੂਨਰ ਉੱਥੇ ਖੜੀ ਸੀਗੀ, ਉਹ ਵੀ ਉਹਨਾਂ ਨੇ ਗੈਲ ਲਈ 6151 ਸਾਡੀ ਫੋਰਚੂਨਰ ਦਾ ਨੰਬਰ ਹੈ।
ਉਹ ਵੀ ਨਾਲ ਲੈ ਗਏ ਜੀ।
ਹੁਣ ਉਹ ਕੀ ਕਹਾਣੀ ਬਣਾਉਂਦੇ ਆ, ਕੀ ਪਰਚਾ ਬਣਦੇ ਆ, ਕਿਵੇਂ ਦਾ ਕੀ। ਜੇ ਸਾਡੇ ਨਾਲ ਸਾਡੀ ਜਿੰਨੀ ਵੀ ਟੀਮ ਹੈ, ਸਾਡੇ ਨਾਲ ਦੇ ਹੋਰ ਵੀ ਬੰਦੇ ਨੇ ਦੋ ਚਾਰ, ਜੇ ਅਗਰ ਸਾਡੇ ਨਾਲ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਪਰਚਾ ਸਾਡੇ 'ਤੇ ਪੈਂਦਾ, ਸੌ ਨਿੱਕੀ ਗੱਲ ਹੁੰਦੀ ਹੈ ਸਾਡੇ ਨਾਲ, ਤਾਂ ਉਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਗੁਰਲਾਲ ਸਿੰਘ ਘਨੌਰ ਹੋਊਗਾ ਜੀ, MLA Ghanaur.
ਤੇ ਪਹਿਲਾਂ ਵੀ ਗੁਰਸੇਵਕ ਸਿੰਘ ਅੰਟਾਲ ਦਾ ਕੋਈ ਘਨੌਰ ਨਾਲ ਕੋਈ ਵਿਰੋਧ ਸੀਗਾ MLA ਨਾਲ?
ਨਹੀਂ, ਕਿਸੇ ਤਰੀਕੇ ਦਾ ਵਿਰੋਧ ਨਹੀਂ ਹੈ ਜੀ। ਬਸ ਇਹ ਹੈ ਕਿ ਜਦੋਂ ਜਿਹੜੇ ਹੁਣ ਕੋਈ ਵੀ ਗੱਲ ਹੁੰਦੀ ਹੈ ਏਰੀਏ 'ਚ, ਕਿਸੇ ਵੀ ਤਰੀਕੇ ਦੀ ਗੱਲ ਹੁੰਦੀ ਹੈ, ਅਗਰ ਆਪਾਂ ਹੁਣ ਇਹ ਲੋਕਤੰਤਰ ਹੈ, ਜੇਕਰ ਆਪਾਂ ਕਿਸੇ ਤਰੀਕੇ ਦੀ ਗੱਲ ਚੱਕਦੇ ਹਾਂ ਜਾਂ ਅਗਰ ਅੱਜ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਤਾਂ ਇਸ 'ਚ ਮੇਰੇ ਖਿਆਲ ਨਾਲ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਝੂਠਾ ਪਰਚਾ ਸੀਗਾ ਜੀ।
ਜੇ ਸਰ
ਉਹਨਾਂ ਤੇ ਝੂਠਾ ਪਰਚਾ ਕਹੀ ਚੋਰ ਦਾ ਹੀ ਪਾਇਆ ਹੋਇਆ ਜੀ ਗੁਰਸੇਵਕ ਸਿੰਘ ਅੰਟਾਲ ਤੇ ਜੀ ਬਾਈ ਉਹਨਾਂ ਤੇ।
ਇਹ ਗੱਲ ਕਲੀਅਰ ਕਰੋ, ਜਿਹੜੇ ਗੁਰਸੇਵਕ ਸਿੰਘ ਅੰਟਾਲ ਦਾ ਤੁਸੀਂ ਨਾਮ ਲੈ ਰਹੇ ਹੋ, ਉਹ ਕੀ ਕਿਸੇ ਰਾਜਨੀਤਿਕ ਪਾਰਟੀ ਨਾਲ ਜੁੜੇ ਹੋਏ ਹੈ, ਕਿਵੇਂ?
ਜਦ
ਉਹਨਾਂ ਨਹੀਂ ਜੀ, ਉਹਨਾਂ ਨਾਲ ਕੋਈ
ਨਹੀਂ ਜੀ,
ਨਹੀਂ ਨਹੀਂ,
ਰਾਜਨੀਤੀ ਕੋਈ ਸੰਬੰਧ ਨਹੀਂ ਸੀਗਾ।
ਪਹਿਲਾਂ ਆਮ ਆਦਮੀ ਪਾਰਟੀ 'ਚ ਸੀਗੇ ਨਾ ਉਹ?
ਅਸੀਂ ਤਾਂ
ਜਦੋਂ ਜੀ ਘਨੌਰ ਏਰੀਏ 'ਚ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਉਦੋਂ ਤੋਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਖੜ੍ਹੇ ਕਰਨ ਵਾਲੇ ਘਨੌਰ ਏਰੀਏ 'ਚ ਗੁਰਸੇਵਕ ਸਿੰਘ ਅੰਟਾਲ ਹੈ ਜੀ।
NGO ਚਲਾਉਂਦੇ ਆ ਜੀ।
ਉਹਨਾਂ ਨੇ ਇਹਨਾਂ ਦੀ ਜੜ ਲਈ ਹੈ। ਉਸ ਤੋਂ ਬਾਅਦ ਮਤਲਬ ਜਿਵੇਂ ਵੀ ਸਿਆਸੀ ਤੁਹਾਨੂੰ ਪਤਾ ਹੀ ਹੈ ਹੁੰਦੀ ਹੈ ਨਾ ਕੰਮ, ਉਸ ਅਕੋਰਡਿੰਗ ਕ੍ਰੋਸ ਮਾਰਦੇ ਆ ਬੰਦੇ ਇੱਕ ਦੂਜੇ ਨੂੰ, ਜੋ ਵੀ ਹੈ ਸਿਸਟਮ ਕਰਕੇ ਹੈ ਨਾ। ਅਤੇ ਉਹਦੇ ਅਕੋਰਡਿੰਗ ਹੁਣ ਇਹਨਾਂ ਨੇ ਪਿੱਛੇ ਜੀ ਜਦੋਂ ਸ਼ੰਭੂ ਆਪਣਾ ਕਿਸਾਨੀ ਮੋਰਚਾ 'ਤੇ ਲੱਗਿਆ ਸੀਗਾ, ਧਰਨਾ ਲੱਗਿਆ ਸੀਗਾ, ਉਦੋਂ ਗਰਲਾਲ ਦੇ ਆਪਣੇ ਆਪਾਂ ਨੇ ਲਾਏ ਸੀਗੇ ਕਿ ਟਰਾਲੀ ਚੋਰ ਦੇ, ਟਰਾਲੀ ਚੋਰੀਆਂ ਹੋਈਆਂ ਉੱਥੇ ਗਰਲਾਲ ਦੇ ਨੇੜੇ ਦੇ ਬੰਦਿਆਂ ਦੇ ਘਰੋਂ ਆਪਾਂ ਨੂੰ ਟਰਾਲੀਆਂ ਵੀ ਮਿਲੀਆਂ, ਉਹਦੀ ਨਿਊਜ਼ਾਂ ਵੀ ਲੱਗੀਆਂ, ਤੁਸੀਂ YouTube 'ਤੇ ਸਾਰੇ ਕਿਤੇ ਚੈੱਕ ਕਰ ਸਕਦੇ ਹੋ। ਉਸ ਦੇ ਰਿਲੇਟਡ
ਤੁਸੀਂ ਡੀਸੀ ਨੂੰ ਕੋਈ ਸ਼ਿਕਾਇਤ ਕੀਤੀ ਹੈ, ਐਸਡੀਐਮ ਨੂੰ ਸ਼ਿਕਾਇਤ ਕੀਤੀ ਜਿਹੜਾ ਇਹਨਾਂ ਨੇ ਬੰਦ ਲਾਇਆ ਹੈ, ਐਸਐਚਓ ਨੂੰ ਸ਼ਿਕਾਇਤ ਕੀਤੀ, ਸ਼ਿਕਾਇਤ ਕੀਤੀ ਤੁਸੀਂ?
ਇਸ ਦੇ ਰਿਲੇਟਡ ਜੀ ਪਰਸੋਂ ਨਾ ਇੱਕ ਆਪਣਾ ਖਾਲਸਾ ਚੈਨਲ ਕਰਕੇ ਹੈ ਜੀ ਘਨੌਰੀ ਏਰੀਏ 'ਚ ਲੋਕਲ, ਉਹਨਾਂ ਨੇ
ਨਹੀਂ, ਮੈਂ ਪ੍ਰਸ਼ਾਸਨਿਕ ਅਧਿਕਾਰੀ ਪੁੱਛ ਰਿਹਾ, ਤੇਰਾ ਪੁੱਛ ਰਿਹਾ, ਪ੍ਰਸ਼ਾਸਨਿਕ ਅਧਿਕਾਰੀ ਨੂੰ ਸ਼ਿਕਾਇਤ ਕੀਤੀ ਨੂੰ?
ਨਹੀਂ ਜੀ, ਕਿਉਂਕਿ ਨਹੀਂ, ਅਸੀਂ ਸਿੰਪਲ ਆਪਾਂ ਅੱਜ ਪ੍ਰੈਸ ਕਾਨਫਰੰਸ ਇਸੇ ਰਿਲੇਟਡ ਰੱਖੀ ਹੋਈ ਸੀ ਨਾ ਅਸੀਂ, ਉਹਦਾ ਅਸੀਂ ਪਿੰਡ ਦੇ, ਦੇਖੋ ਮੇਰੀ ਗੱਲ ਸੁਣੋ ਤੁਸੀਂ, ਆਪਾਂ ਲੋਕਲ ਬੰਦਿਆਂ ਨੂੰ ਲੈ ਕੇ ਚੱਲਾਂਗੇ ਜੀ।
ਨਹੀਂ ਜੀ ਨਹੀਂ।
ਇਸ ਦੇ ਨਾਲ ਜ਼ਮੀਨ ਕਿਹਨਾਂ ਦੀ ਪ੍ਰਭਾਵਿਤ ਹੋਈ ਹੈ? ਲੋਕਲ ਏਰੀਏ ਦੀ ਹੋਈ ਹੈ, ਜਿਹੜੇ ਮੈਂ ਤੁਹਾਨੂੰ 5-10 ਪਿੰਡ ਦੱਸਦਾ ਜੀ। ਅਸੀਂ ਉਹਨਾਂ ਦੇ ਨਾਲ ਅਸੀਂ ਮੀਟਿੰਗ ਸਾਡੀ ਚੱਲ ਰਹੀ ਸੀ ਕਿ ਅਸੀਂ ਪਿੰਡਾਂ ਨੂੰ ਲੈ ਕੇ ਜਾਵਾਂਗੇ, ਕਿਉਂਕਿ ਦੇਖੋ ਮੈਂ ਇਕੱਲਾ ਬੰਦਾ ਕਹੂੰਗਾ ਕਿ ਮੇਰੀ ਇਹ ਪਿੰਡ ਦੀ ਜ਼ਮੀਨ ਹੈ, ਕਿਵੇਂ ਕੋਈ ਮੰਨ ਲੂਗਾ? ਜਦੋਂ ਉਹ ਆ ਕੇ ਇੱਥੇ 100 ਬੰਦਾ ਕਹਿੰਦਾ ਕਿ ਹਾਂ ਮੇਰੀ ਜ਼ਮੀਨ ਖਰਾਬ ਹੋਈ ਹੈ, ਤੁਸੀਂ ਲਾਈਵ ਚਲੋ ਸਾਡੇ ਨਾਲ, ਅਸੀਂ ਦਿਖਾ ਦਿੰਦੇ ਹਾਂ। ਸਾਡੀ ਇਹ ਮੀਟਿੰਗ ਚੱਲਦੀ ਸੀਗੀ ਪਿੰਡਾਂ ਦੀ ਸੱਥਾਂ 'ਚ ਕਿ ਆਪਾਂ ਚੱਲਦੇ ਹਾਂ ਇਹਦੇ ਰਿਲੇਟਡ ਹੈ, ਕਿਉਂਕਿ ਦੇਖੋ ਕੋਈ ਵੀ ਜਦੋਂ ਮੌਜੂਦਾ ਸਰਕਾਰ ਹੁੰਦੀ ਹੈ ਫਰਕ ਪੈਂਦਾ ਜੀ, ਹਰ ਇੱਕ ਬੰਦਾ ਨਹੀਂ ਤੁਰਦਾ ਘਰ ਤੋਂ, ਡਰ ਹਰ ਇੱਕ ਨੂੰ ਹੁੰਦਾ ਇਸ ਚੀਜ਼ ਦਾ। ਇਸ ਦੇ ਰਿਲੇਟਡ ਸਾਡੀ ਗੱਲ ਚੱਲਦੀ ਸੀ ਸਰਪੰਚਾਂ ਪੰਚਾਂ ਨਾਲ, ਮੋਹਤਬਾਰ ਬੰਦਿਆਂ ਨਾਲ ਕਿ ਆਪਾਂ ਜੇਕਰ ਜਿੰਨਾ ਹੋ ਸਕਦਾ ਆਪਾਂ ਘਰੋਂ ਨਿਕਲੀਏ, ਆਪਾਂ ਇਹ ਗੱਲ ਕਰਦੇ ਹਾਂ।
ਇਸੇ ਮੁੱਦੇ ਤੇ ਸਰਬਜੀਤ ਸਿੰਘ ਝਿੰਜਰ ਜੋ ਯੂਥ ਅਕਾਲੀ ਦਲ ਪੰਜਾਬ ਦੇ ਪ੍ਰਧਾਨ ਨੇ, ਕੱਲ੍ਹ ਵੀਡੀਓ ਜਾਰੀ ਕੀਤੀ ਹੈ, ਕੱਲ੍ਹ ਵੀਡੀਓ ਜਾਰੀ ਕੀਤੀ ਹੈ।
ਹਾਂਜੀ ਬਿਲਕੁਲ, ਉਹਨਾਂ ਨੇ ਵੀ ਕੱਲ੍ਹ ਬਾਈਟ ਦੇ ਕੇ ਗਈਆਂ ਜੀ ਇਸ ਚੀਜ਼ ਦੀ ਉਹ। ਹਾਂਜੀ,
ਅਕਾਲੀ ਵਾਲੇ ਤੁਹਾਡੇ ਨਾਲ ਨਹੀਂ ਲੱਗੇ ਫਿਰ ਅਕਾਲੀ ਪਾਰਟੀ ਵਾਲੇ?
ਨਹੀਂ ਉਹਨਾਂ ਨੇ ਕੱਲ੍ਹ ਅਸੀਂ ਕਿਸੇ ਹੋਰ ਥਾਂ ਸੀਗੇ ਅਸੀਂ, ਕਿਉਂਕਿ ਆਪਣਾ ਸੁਲਤਾਨਪੁਰ ਲੋਧੀ ਸਾਈਡ ਵੀ ਆਪਣੀ NGO ਹੈ ਜੀ, ਉਸ ਸਾਈਡ ਵੀ ਆਪਣਾ ਸੇਵਾ ਦਾ ਕੰਮ ਚੱਲ ਰਿਹਾ, ਉੱਥੇ ਵੀ ਕੱਲ੍ਹ ਗਏ ਹੋਏ ਸੀਗੇ, ਕੱਲ੍ਹ ਅੰਮ੍ਰਿਤਸਰ ਸੀਗੇ ਜੀ ਅਸੀਂ, ਉੱਥੋਂ ਆਏ ਹਾਂ ਅਸੀਂ ਰਾਤ ਹੀ ਤੜਕੇ ਆਏ ਹਾਂ ਜੀ ਅਸੀਂ।
ਤੇ ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਤੁਸੀਂ ਗੁਰਲਾਲ ਘਨੌਰ ਨਾਲ ਗੱਲ ਕੀਤੀ?
ਸਾਨੂੰ ਸਾਡੇ ਬੰਦੇ ਦਾ ਹੀ ਨਹੀਂ ਪਤਾ ਜੀ ਇੱਕ ਟਾਈਮ ਕਿੱਥੇ ਹੈ, ਮੰਗ ਇਹ ਹੈ ਸਾਡੀ। ਤੇ ਗਰਲਾਲ ਘਨੌਰ ਦੇ ਅੱਗੇ ਤਾਂ ਇਹ ਹੈ, ਜੇ ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ।
ਤੁਸੀਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ ਕਿ ਤੂੰ ਭਾਈ ਆ ਲਗਾਇਆ, ਕਿਉਂ ਲਗਾਇਆ, ਕਿਹਨੇ ਕਰਕੇ, ਕੋਈ ਬਦਲਾਅ ਕਰੋ।
ਭਾਜੀ, ਉਹਨਾਂ ਦੀ ਤਾਂ ਪਹਿਲਾਂ ਹੀ ਰੰਜਿਸ਼ ਚੱਲਦੀ ਜੀ ਆਪਸ 'ਚ, ਉਹਨਾਂ ਪਰ ਕਹੀ ਚੋਰ ਦਾ ਪਰਚਾ ਪਾਇਆ ਹੋਇਆ ਜੀ ਗੁਰਲਾਲ ਵੀਰ ਜੀ।
ਬਈ ਇਹ ਸਮਝ ਨਹੀਂ ਆਈ, ਤੁਸੀਂ ਨਾ ਪ੍ਰਸ਼ਾਸਨ ਕੋਲ ਗਏ, ਨਾ ਤੁਸੀਂ MLA ਨਾਲ ਗੱਲ ਕੀਤੀ, ਨਾ ਕਿਸੇ ਨੇ ਕਿਸੇ ਨਾਲ ਗੱਲ ਕੀਤੀ, ਤੁਸੀਂ ਦੋਸ਼ ਲਗਾ ਕੇ ਇੱਥੇ ਰਹੇ ਹੋ।
MLA ਨੇ ਫੋਨ ਨਹੀਂ ਚੱਕਿਆ ਜੀ।
ਤੁਸੀਂ ਇਹ ਕਹਿ ਰਹੇ ਹੋ ਗੁਰਲਾਲ ਤੋਂ ਉਹਨੇ ਬਣਾਈ, ਤੁਸੀਂ ਗੁਰਲਾਲ ਤੋਂ ਉਹਨਾਂ ਨੇ ਕੀਤਾ ਨਹੀਂ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਪਰ ਆਪਾਂ ਗੁਰਲਾਲ ਕਲਾਂ ਨੂੰ ਫੋਨ ਲਾਉਂਦੇ ਜੀ, ਉਹ ਚੱਕਦੀ ਨਹੀਂ ਫੋਨ।
ਫਿਰ ਤੁਸੀਂ ਕਿਹੜੇ 5 ਦਿਨ ਤੋਂ ਬੰਦ ਆਇਆ, ਸਾਡੀ ਜ਼ਮੀਨਾਂ ਡੁੱਬ ਗਈਆਂ, ਨਾ ਤੁਸੀਂ ਐਸੇ ਕੋਲ ਗਏ, ਨਾ ਤੁਸੀਂ ਕਿਸੇ ਕੋਲ ਗਏ, ਕੰਪਲੀਟ ਹੀ ਨਹੀਂ ਕੀਤੀ ਤੁਸੀਂ।
ਨਹੀਂ ਭਾਜੀ, ਹੁਣ ਜਦੋਂ ਆਪਾਂ ਪਿੰਡਾਂ 'ਚ ਕਰ ਰਹੇ ਹਾਂ, ਜਦੋਂ ਆਪਾਂ ਦੋ ਬੰਦੇ ਅੱਗੇ ਜਾਊਂਗੇ, ਮੈਂ ਤੁਹਾਨੂੰ ਪਹਿਲਾਂ ਹੀ ਆਲਰੇਡੀ ਦੱਸ ਕੇ ਹਟਿਆ ਇਹ ਗੱਲ ਕਿ ਕੋਈ ਵੀ ਬੰਦਾ ਜਦੋਂ ਮੌਜੂਦਾ ਸਰਕਾਰ ਹੁੰਦੀ ਹੈ, ਹਰ ਇੱਕ ਬੰਦਾ ਨਹੀਂ ਤੁਰਦਾ ਘਰ ਤੋਂ। ਅਸੀਂ ਇਹ ਪਿੰਡਾਂ 'ਚ ਗੱਲ ਕਰਦੇ ਕਿਉਂਕਿ ਦੇਖੋ, ਤੁਸੀਂ ਉਸ ਏਰੀਏ 'ਚ ਜਾਓਗੇ, ਤੁਹਾਨੂੰ ਆਪਾਂ ਵੀਡੀਓ ਦੇ ਦਿੰਦੇ ਹਾਂ, ਉੱਥੇ ਜੀਰੀ ਰਹੀ ਨਹੀਂ, ਰੇਤਾ ਚੜ੍ਹ ਗਿਆ ਜੀ 2-2 ਫੁੱਟ ਉੱਥੇ, ਜੀਰੀ ਤਾਂ ਉੱਥੇ ਰਹੀ ਨਹੀਂ। ਉਹਦਾ ਅਸੀਂ ਆਪਾਂ ਮੁਆਵਜ਼ੇ ਲਈ
ਕਿੰਨੇ ਪਿੰਡਾਂ ਦਾ ਨੁਕਸਾਨ 25?
ਘੱਟੋ ਘੱਟ ਜੀ 20-25 ਦੇ ਕਰੀਬ 15-20 ਪਿੰਡ ਹੈਗੇ ਆ ਜੀ ਆਰਾਮ ਨਾਲ।
ਜਿਹੜੇ ਗੁਰਸੇਵਕ ਸਿੰਘ ਨੂੰ ਚੱਕ ਕੇ ਲੈ ਕੇ ਗਏ ਨੇ,
ਹਾਂ, ਤੁਹਾਨੂੰ ਅਸੀਂ ਵੀਡੀਓ ਜਨਤਕ ਕਰ ਦਿੰਦੇ ਜੀ ਬਾਈ, ਕੱਢਿਓ ਬਾਈ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਭਾਈ ਇਹ ਦੱਸੋ, ਜਦੋਂ ਪਾਣੀ ਆਇਆ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਉੱਥੇ ਆਇਆ ਸੀਗਾ ਪਾਣੀ ਆਉਣ ਤੋਂ ਬਾਅਦ?
ਲੋਕਲ ਅਧਿਕਾਰੀ ਆਏ ਆ ਜੀ ਉੱਥੇ,
ਤੁਸੀਂ ਉਹਨਾਂ ਨਾਲ ਗੱਲ ਕੀਤੀ ਵੀ ਇਸ ਬੰਦ ਕਰਕੇ ਪਾਣੀ ਆਇਆ?
ਉਹ ਗੁਰਸੇਵਕ ਸਿੰਘ ਅੰਟਾਲ ਉਹਨਾਂ ਨੇ ਕੀਤੀ ਹੈ ਜੀ। ਉਹ ਜੇ ਅਗਰ ਅੱਜ ਉਹ ਇੱਥੇ ਹੁੰਦੇ ਨਾ, ਤਾਂ ਇਹ ਸਾਰੀ ਵੀਡੀਓ ਤੁਹਾਡੇ ਮੂਹਰੇ ਬਿਲਕੁਲ ਹੁੰਦੀ।
ਵੀਡੀਓ ਹੈਗੀ ਆ ਉਹ?
ਹੁਣ ਅਸੀਂ ਇਸ ਗੱਲ ਲਈ ਆਏ ਹਾਂ ਕਿ ਜਿਹੜੇ ਸਾਡੇ ਬੰਦੇ ਗੁਰਸੇਵਕ ਸਿੰਘ ਅੰਟਾਲ ਚੱਕ ਹੋਈ ਹੈ ਕਿ ਨਾ ਤਾਂ ਸਾਨੂੰ ਪਤਾ ਵੀ ਕਿੱਥੇ ਲੈ ਕੇ ਗਈ ਹੈ ਪੁਲਿਸ। ਅਸੀਂ ਸਿਰਫ ਪ੍ਰੈਸ ਕਾਨਫਰੰਸ ਇਸ ਲਈ ਕਰੀ ਹੈ ਕਿ ਸਾਡਾ ਬੰਦਾ ਇਹ ਜਦੋਂ ਚੱਕ ਕੇ ਲੈ ਗਏ ਹੈ ਕਿ ਨਾ ਤਾਂ ਸਾਨੂੰ ਇਹਦੇ ਬਾਰੇ ਅਪਡੇਟ ਹੈ ਕੁਛ।
ਆਹ ਦੇਖੋ ਜੀ, ਵੀਡੀਓ ਚੱਲਦੀ ਹੋਈ ਇੱਦਾਂ ਆਈਆਂ ਜੀ ਗੱਡੀਆਂ।
ਆਪਾਂ ਇਹ ਵੀਡੀਓ ਤੁਹਾਨੂੰ ਸੈਂਡ ਵੀ ਕਰ ਦਾਂਗੇ ਜੀ, ਰੋਟੇਟ ਕਰ ਦਿਓ।
ਤੁਹਾਨੂੰ ਦੱਸ ਕੇ ਨਹੀਂ ਗਿਆ ਪੁਲਿਸ ਵਾਲੇ ਨੂੰ ਕਿੱਥੇ ਲੈ ਕੇ ਗਏ?
ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤਾ ਸਾਨੂੰ, ਨਾ ਕੋਈ ਗੱਲਬਾਤ ਕਰਨ ਦਿੱਤੀ ਸਾਨੂੰ। ਸਿੱਧਾ ਉਹਨਾਂ ਨੂੰ ਆ ਕੇ ਨਾ ਸਾਨੂੰ ਬੋਲਣ ਦਿੱਤਾ, ਸਾਨੂੰ ਵੀ ਬਿਠਾ ਦਿੱਤਾ ਗਿਆ ਉੱਥੇ। ਉਦੋਂ ਸਾਨੂੰ ਉਹਨਾਂ ਕੋਲ ਵੀ ਨਹੀਂ ਜਾਣ ਦਿੱਤਾ। ਉਹਨਾਂ ਨੂੰ ਸਿੱਧੋ ਹੀ ਬਾਥਰੂਮ 'ਚ ਚੱਕਿਆ ਉਹਨਾਂ ਨੇ, ਨਾ ਕੋਈ ਗੱਲਬਾਤ ਕੀਤੀ, ਨਾ ਕੋਈ ਰੀਜ਼ਨ ਦਿੱਤਾ ਕਿ ਕਿਉਂ ਚੱਕਿਆ ਹੈ, ਕਿਉਂ ਲੈ ਕੇ ਜਾ ਰਹੇ ਹੈ। ਸਿੱਧਾ ਉਹਨੂੰ ਗੱਡੀ 'ਚ ਬਿਠਾ ਲਿਆ ਅਤੇ ਉਹਨੂੰ ਲੈ ਕੇ ਗਏ, ਨਾ ਦੱਸਿਆ ਕਿੱਥੋਂ ਲੈ ਕੇ ਜਾ ਰਹੇ।
ਪੁਰਾਣਾ ਕੇਸ ਤਾਂ ਨਹੀਂ ਕੋਈ?
ਭਾਈ, ਤੁਹਾਡੇ ਕੋਲ ਕੋਈ ਫੋਟੋ,
ਕੋਈ ਪੁਰਾਣਾ ਕੇਸ ਨਹੀਂ ਜੀ, ਆਪਾਂ ਇੱਥੇ
ਤੁਹਾਡੇ ਕੋਲ ਕੋਈ ਫੋਟੋ ਹੈ ਗੁਰਲਾਲ ਨੂੰ ਉੱਥੇ ਖੜਿਆ ਹੋਵੇ, ਕੱਟ ਲਗਵਾ ਰਿਹਾ ਹੋਵੇ, ਕੋਈ ਫੋਟੋ ਜਾਂ ਕੋਈ ਵੀਡੀਓ ਹੈ ਉਹਦੀ?
ਉਹਨੇ ਬਣਾਇਆ ਹੋਇਆ, ਉਹਦੇ ਖੇਤ ਲੱਗਦੇ ਆ ਸਰ।
ਭਾਈ, ਤੁਹਾਡੇ ਕੋਲ ਕੋਈ ਸਬੂਤ ਹੈਗਾ? ਹੁਣ ਤੁਸੀਂ ਉਹਦੇ ਆਗੇ ਨਾਲ ਉਹਦੀ ਪ੍ਰਸ਼ਾਸਨ ਕੋਲ ਕੰਪਲੇਂਟ ਕੀਤੀ ਤਾਂ ਤੁਹਾਡੇ ਕੋਲ ਇਹ ਸਬੂਤ ਹੈ ਕਿ ਗੁਰਲਾਲ ਘਨੌਰ ਨੇ ਕੀਤਾ, ਕਿਸੇ ਨੇ ਕੀਤਾ ਨਹੀਂ ਕੀਤਾ, ਤਾਂ ਕਿਵੇਂ ਤੁਹਾਡੀ ਖਬਰ ਚਲਾਈ?
ਕਿਉਂਕਿ ਜਦੋਂ ਆਪਾਂ ਕਿਸੇ ਵੀ ਥਾਣੇ 'ਚ ਜਾਂਦੇ ਹਾਂ, ਆਪਣੀ ਕਿਤੇ ਸਿੱਧੀ ਸਿੱਧੀ ਸੁਣਵਾਈ ਆਪਣੀ ਹੁੰਦੀ ਵੀ ਨਹੀਂ ਹੈ। ਜਦੋਂ ਆਪਾਂ ਕਿਤੇ ਪ੍ਰੈਸ਼ਰਾਈਜ਼ ਕਰੂੰਗੇ ਨਾ ਥਾਣੇ ਨੂੰ, ਕਿਸੇ ਨੂੰ, ਲੋਕਲ ਨੂੰ, ਤਾਂ ਹੀ ਜਾ ਕੇ ਆਪਣੀ ਕਿਤੇ ਹੁੰਦੀ ਹੈ ਸੁਣਵਾਈ। ਇਸ ਰਿਲੇਟਡ ਤਾਂ ਆਪਣੀ ਸੁਣਵਾਈ ਵੀ ਨਹੀਂ ਹੁੰਦੀ ਸਿੱਧੀ ਸਿੱਧੀ ਤਾਂ। ਇਸ ਗੱਲ ਲਈ ਤਾਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਪਹਿਲਾਂ ਹੀ ਪੰਚ ਸਰਪੰਚਾਂ ਨਾਲ ਗੱਲ ਕਰਦੇ ਸੀ ਪਿੰਡਾਂ ਨਾਲ।
ਜਿਹੜਾ ਬ੍ਰਦਰ ਤੁਸੀਂ ਬੰਨ ਬਣਾਉਣ ਦੀ ਗੱਲ ਕਰ ਰਹੇ ਹੋ, ਜਿੱਥੇ ਜਿੱਥੇ ਬਣਿਆ ਨਹੀਂ ਹੋਣਾ ਕਿਹੜੀ ਹਾਂਜੀ,
ਹਾਂਜੀ, ਇਹ 5 ਮਹੀਨੇ ਤੋਂ ਬਣਦਾ ਜੀ ਬੰਦ, 5 ਮਹੀਨੇ ਤੋਂ,
5 ਮਹੀਨੇ ਤੋਂ
ਇਹ ਕੀ 5 ਮਹੀਨੇ ਪਹਿਲਾਂ ਗੁਰਲਾਲ ਨੂੰ ਇਸ ਚੀਜ਼ ਦਾ ਪਤਾ ਲੱਗ ਕੀ ਗੁਰਲਾਲ ਨੂੰ 5 ਮਹੀਨੇ ਪਹਿਲਾਂ ਇਸ ਚੀਜ਼ ਦਾ ਪਤਾ ਲੱਗੇ ਸੀ ਸਾਡੇ ਇੱਧਰ ਆ ਗਏ।
5 ਮਹੀਨੇ ਤੋਂ ਇਹ ਥੋੜ੍ਹਾ ਥੋੜ੍ਹਾ ਕਰਕੇ ਹੌਲੀ ਹੌਲੀ ਕਰਕੇ ਵਧਾਇਆ ਗਿਆ ਜੀ। ਨਹੀਂ, ਦੇਖੋ, ਇਹ ਮੇ ਬੀ ਉਹਨਾਂ ਨੂੰ ਪਤਾ ਹੋਵੇ ਇਸ ਗੱਲ ਦਾ, ਸਰਕਾਰ ਦੀ ਗੱਲ ਹੈ, ਆਪਾਂ ਨੂੰ ਨਹੀਂ, ਆਪਾਂ ਨਹੀਂ ਕਹਿ ਸਕਦੇ ਇਸ ਬਾਰੇ। ਬਟ ਮੇਰੀ ਗੱਲ ਸੁਣੋ, ਜਦੋਂ ਘੱਗਰ ਹੈ ਜੀ ਇੰਨਾ ਚੌੜਾ ਇਹ, ਠੀਕ ਹੈ, ਜੇ ਅਗਰ ਪਿੰਡਾਂ ਨੂੰ ਬਚਾਉਣਾ, ਇਹਦੇ ਨਾਲ ਆਪਾਂ ਨਾਲ ਨਾਲ ਲਾ ਸਕਦੇ ਆਪਾਂ ਕੰਧ। ਅੱਧ 'ਚ ਆਪਾਂ ਲਾਤੀ, ਅੱਧ 'ਚ ਆਪਾਂ ਡਿਵਰਟ ਕਰਤੇ ਪਾਣੀ ਨੂੰ। ਆਪਾਂ ਕਿਵੇਂ ਕਰ ਸਕਦੇ ਹਾਂ ਜੀ ਪਾਣੀ ਨੂੰ ਡਿਵਰਟ?
ਤਾਂ ਪਾਣੀ ਦਾ ਫਲੋ ਕਰਨ ਲਈ ਮੋਰਚਾ ਬਹੁਤ ਜ਼ਿਆਦਾ ਤੇ ਲੱਗੀ। ਜੇ ਦਰਿਆ ਦੇਖੋਗੇ ਤੁਸੀਂ, ਸਤਲੁਜ ਦੇਖੋਗੇ ਤਾਂ ਬਹੁਤ ਫਰਕ ਹੁੰਦਾ ਲੱਗ ਗਿਆ।
ਨਹੀਂ, ਜਿੰਨਾ ਖੁੱਲ੍ਹੇ 'ਚ ਪਾਣੀ ਹੋਊਗਾ ਜੀ, ਉਨੀ ਮਾਰ ਘੱਟ ਹੋਊਗੀ। ਜਦੋਂ ਜੀ ਆਪਾਂ ਅੱਧ 'ਚ ਪਾਣੀ ਲਾਤੇ ਆ, ਅੱਧ 'ਚ ਆਪਾਂ ਨੇ ਨੱਕੇ ਲਾਤੇ ਉਸ 'ਚ, ਤਾਂ ਪਾਣੀ ਉਹਦੀ ਸਪੀਡ ਵਧੂਗੀ, ਕਿਉਂਕਿ ਉਹਨੂੰ ਸਪੇਸ ਵੀ ਘੱਟ ਰਹੇਗੀ।
ਹਾਂਜੀ ਹਾਂਜੀ।
ਜਿੰਨੀ ਸਪੇਸ ਜ਼ਿਆਦਾ ਹੋਊਗੀ ਪਾਣੀ ਕੋਲ, ਉਨਾ ਆਰਾਮ ਨਾਲ ਨਿਕਲੂਗਾ, ਉਹਦਾ ਫਲੋ ਵਧੀਆ ਪਾਣੀ ਦਾ।
ਭਾਈ, ਇਹ ਹੋ ਗਿਆ ਬੰਦਾ ਮਜਬੂਰੀ ਰਾਹ ਅਪਣਾਉਂਦਾ ਨਾ। ਤੁਸੀਂ 5 ਮਹੀਨੇ ਤੋਂ ਕੋਈ ਨਹੀਂ ਰਾਹ ਅਪਣਾਇਆ ਹੀ ਨਹੀਂ, ਸਿੰਗਲ ਤੁਸੀਂ ਕੰਪਲੇਂਟ ਨਹੀਂ ਕੀਤੀ 5 ਮਹੀਨੇ ਤੋਂ।
ਸਰ, ਅਸੀਂ ਹੁਣੇ ਕਰੂੰਗੇ ਨਾ, ਜਦੋਂ ਸਾਡੇ ਕੋਲ ਮੁਸੀਬਤ ਆਈ ਹੈ, ਹੁਣੇ ਅਸੀਂ ਆਪਾਂ ਦੱਸੂਗੇ ਨਾ। ਹੁਣ ਆਪਾਂ ਨੂੰ ਕੀ ਪਤਾ ਸੀ ਇਹਦਾ ਇਹ ਨੁਕਸਾਨ ਹੋਊਗਾ ਸਾਨੂੰ ਬੰਨ੍ਹ ਦਾ। ਆਪਾਂ ਤਾਂ ਹੀ ਗੱਲ ਹੁਣ ਮੁੱਦਾ ਚੱਕਿਆ ਨਾ ਜੀ, ਸਾਨੂੰ ਹੁਣ ਨੁਕਸਾਨ ਹੋਇਆ। ਜੇ ਪਹਿਲਾਂ ਨੁਕਸਾਨ ਹੁੰਦਾ, ਅਸੀਂ ਪਹਿਲਾਂ ਚੱਕ ਦਿੰਦੇ।
ਇਹ ਘੱਗਰ ਦੇ ਵਿੱਚ ਹੈ।
ਘੱਗਰ ਦੇ ਵਿੱਚ ਲੱਗਿਆ ਹੋਇਆ, ਕਿਹੜਾ ਕਾਨੂੰਨ ਬਣਦਾ ਜਿਹੜਾ ਘੱਗਰ ਦੇ ਵਿੱਚ ਲਾਊਗਾ ਬੰਨ੍ਹ? ਸਾਨੂੰ ਦੱਸ ਦਿਓ ਤੁਸੀਂ।
ਤੇ ਇਹੀ ਕੰਪਲੇਂਟ ਤੁਸੀਂ ਕਰਦੇ
ਨਹੀਂ, ਹੁਣ ਇਹ ਸਮੱਸਿਆ ਕਿੰਨੇ ਦਿਨ ਪਹਿਲਾਂ ਆਈ ਹੈ ਜਿਹੜੀ ਹੁਣ ਸਮੱਸਿਆ ਤੁਹਾਨੂੰ ਹੁਣ
ਇਹ 5 ਮਹੀਨੇ ਪਹਿਲਾਂ ਬੰਨ੍ਹ ਲੱਗਿਆ ਹੋਇਆ ਜੀ। ਹੁਣ ਤੁਹਾਡੇ ਸਾਹਮਣੇ ਹੈ ਜਿਹੜਾ ਹੜ੍ਹ ਚੱਲ ਰਿਹਾ, ਤੁਹਾਨੂੰ ਵੀ ਪਤਾ ਜੀ।
ਕਿੰਨੇ ਦਿਨ ਹੋ ਗਏ?
ਇਹ ਹੁਣ 3-4 ਦਿਨ ਹੋ ਗਏ ਜੀ। ਅਸੀਂ ਪਰਸੋਂ ਵੀ ਅਸੀਂ ਸਾਡੀ ਉੱਥੇ ਮੀਡੀਆ ਆਈ ਹੋਈ ਸੀਗੀ ਜੀ ਸਰਾਲੇ ਪਿੰਡ 'ਚ, ਉੱਥੇ ਵੀ ਸਾਡੀ ਵੀਡੀਓ ਬਣ ਰਹੀ ਸੀਗੀ। ਉਹ ਵੀਡੀਓ ਅਸੀਂ ਇਸੀ ਖਿਲਾਫ ਪਾਈ ਸੀਗੀ। ਹੁਣ ਉਹ ਵੀਡੀਓ ਉਸ ਚੈਨਲ 'ਚੋਂ ਡਿਲੀਟ ਹੋ ਗਈ ਸਾਡੀ ਵੀਡੀਓ।
ਮਤਲਬ ਤੁਸੀਂ ਇੱਕੋ ਪਿੰਡ ਦੇ ਹੋ ਵੀ ਕਿਹਾ 20-25 ਪਿੰਡ ਪ੍ਰਭਾਵਿਤ ਹੋਏ ਆ ਤੇ ਹੋਰ ਪਿੰਡਾਂ ਦੇ ਨੁਮਾਇੰਦੇ ਜਿਹੜੇ ਹੋਰ
ਸਰ, ਅਸੀਂ ਜਿਹੜੇ ਪਿੰਡ ਤੋਂ ਦੱਸ ਰਹੇ ਹਾਂ, ਉਹਦੇ ਹੀ ਦੱਸ ਰਹੇ ਹਾਂ। ਜਿਹੜੇ ਪਿੰਡ 'ਚ ਬੰਨ੍ਹ ਲੱਗਿਆ ਹੋਇਆ, ਉਹਦੇ ਪਿੰਡ ਬੰਨ੍ਹ ਕਰਕੇ ਹੀ ਸਾਰੇ ਪਿੰਡ ਪ੍ਰਭਾਵਿਤ ਹੋਏ ਹੈ।
ਉਹਨਾਂ ਬੰਨ ਕਿਹੜੇ ਪਿੰਡ ਦੇ ਜਿੱਥੇ ਬੰਨ ਲੱਗਾ ਜੀ?
ਇਹ ਮਾੜੂ ਪਿੰਡ ਦਾ ਬੰਨ੍ਹ ਲੱਗਿਆ ਹੋਇਆ ਜੀ, ਉਹਦੇ 2 ਕਿੱਲੇ ਲੱਗਦੇ ਆ ਉਸੀ ਪਿੰਡ 'ਚ ਹੀ। ਉਸੀ ਪਿੰਡ ਦਾ ਮੌਜੂਦਾ ਇਹ MLA ਹੈ।
ਸਾਡਾ ਅੱਜ ਦੀ ਪ੍ਰੈਸ ਦਾ ਜੀ ਮਤਲਬ ਮੇਨ ਇਹ ਮੁੱਦਾ ਏ, ਗੁਰਸੇਵਕ ਸਿੰਘ ਅੰਟਾਲ ਨੂੰ ਇਹਨਾਂ ਬਾਰੇ ਸਾਰੇ ਅੰਦਰ ਦੇ ਭੇਤ ਵੀ ਪਤਾ ਸੀਗਾ ਜੀ, ਸਾਰੀ ਗੱਲ ਪਤਾ ਸੀਗੀ। ਉਹਨਾਂ ਨੇ A to Z, ਸਾਡੇ ਕੋਲ ਸਲਿੱਪਾਂ ਨੇ ਛੋਟੀ ਮੋਟੀ, ਉਹਨਾਂ ਨੇ ਜੋ ਵੀ ਅੱਜ ਤੁਹਾਡੇ ਨਾਲ ਤੁਹਾਡੇ ਇੱਥੇ ਸਨਮੁਖ ਹੋਣਾ ਸੀਗਾ, ਉਹਨਾਂ ਨੇ ਤੁਹਾਡੇ ਮੂਹਰੇ ਸਾਰੀ ਗੱਲ ਰੱਖ ਦੇਣੀ ਸੀਗੀ। ਸਾਨੂੰ ਤਾਂ ਇਹ ਪਤਾ ਕਿ ਸਾਡੇ ਹੁਣ ਜਦੋਂ ਅਸੀਂ ਤਿਆਰੀ ਕਰਦੇ ਤੇ ਇੱਥੇ ਆਉਣ ਲਈ, ਪੁਲਿਸ ਆਈ ਹੈ, 20-25 ਬੰਦੇ ਉਹਨਾਂ ਨੂੰ ਲੈ ਗਏ। ਜੇ ਲੋਕਤੰਤਰ ਹੈ ਜੀ, ਬੰਦੇ ਨੂੰ ਬੋਲਣ ਦਿਓ।
ਮਤਲਬ ਮੇਨ।
ਜੇ ਅਗਰ ਝੂਠੇ ਹੁੰਦੇ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਸਾਨੂੰ ਕੁਐਸਚਨ ਕਰ ਰਹੇ ਹੋ, ਜੇਕਰ ਗੁਰਲਾਲ ਘਨੌਰ ਆ ਕੇ ਆਪਣਾ ਲਾਈਵ ਦੱਸ ਦੇਵੇ ਵੀ ਕੀ ਗੱਲ ਹੈ।
ਕਿੰਨਾ ਕੁ ਲੰਬਾ ਹੈ ਬੰਨ
ਹੁਣ ਆਪਾਂ ਤਾਂ ਸਿਰਫ ਇਹ ਕਹਿ ਰਹੇ ਹਾਂ ਵੀ ਸਾਡਾ ਬੰਦੇ ਨੂੰ ਲੈ ਗਏ ਹੈ, ਕਿੱਥੇ ਸਾਡਾ ਬੰਦਾ ਗਿਆ, ਸਾਨੂੰ ਅਜੇ ਤੱਕ ਅਪਡੇਟ ਨਹੀਂ ਆ।
ਭਾਈ? ਇਹ ਬੰਨ ਕਿੰਨਾ ਕੁ ਲੰਬਾ ਹੈ?
ਤਕਰੀਬਨ 2.5 ਘੰਟੇ ਦੇ ਕਰੀਬ ਹੋ ਗਿਆ।
ਇਹ ਬੰਨ ਕਿੰਨਾ ਕੁ ਲੰਬਾ ਹੈ?
ਸੋ ਇਹ ਸੀ ਮਾਮਲਾ ਗੁਰਲਾਲ ਸਿੰਘ ਘਨੌਰ ਖਿਲਾਫ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਪਹਿਲਾਂ ਵੀ ਘਨੌਰ ਕਈ ਵਾਰੀ ਵਿਵਾਦਾਂ ਵਿੱਚ ਘਿਰਦੇ ਰਹਿੰਦੇ ਨੇ, ਪਰ ਇਹ ਬੜਾ ਗੰਭੀਰ ਮਾਮਲਾ ਕਿ ਜਦੋਂ ਕੋਈ ਵਿਅਕਤੀ ਮੀਡੀਆ ਸਾਹਮਣੇ ਆਪਣੀ ਗੱਲ ਰੱਖਣੀ ਚਾਹੁੰਦਾ ਹੋਵੇ ਤਾਂ ਪੁਲਿਸ ਘੰਟਾ 2 ਘੰਟੇ ਪਹਿਲਾਂ ਉਸ ਨੂੰ ਗ੍ਰਿਫਤਾਰ ਕਰਕੇ ਲੈ ਜਾਵੇ। ਸੋ ਲੱਗਦਾ ਜਿਸ ਤਰ੍ਹਾਂ ਆਮ ਆਪਾਂ ਕਹਿੰਦੇ ਹਾਂ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ, ਉਹੀ ਗੱਲ ਹੋਈ ਆ। ਜੇਕਰ ਕੰਧ ਨਹੀਂ ਉਸਾਰੀ ਤਾਂ ਗੁਰਲਾਲ ਸਿੰਘ ਘਨੌਰ ਨੂੰ ਲਾਈਵ ਹੋ ਕੇ ਆਪਣਾ ਪੱਖ ਰੱਖਣਾ ਚਾਹੀਦਾ ਜਾਂ ਫਿਰ ਮੀਡੀਆ ਸਾਹਮਣੇ ਆਪਣੀ ਗੱਲ ਰੱਖਣੀ ਚਾਹੀਦੀ ਹੈ। ਪਹਿਲਾਂ ਵੀ ਕੁਝ ਮੀਡੀਆ ਅਦਾਰਿਆਂ ਨੇ ਇਹ ਖਬਰ ਚਲਾਈ ਸੀ, ਪਰ ਘਨੌਰ ਨੇ ਆਪਣਾ ਪ੍ਰਭਾਵ ਵਰਤ ਕੇ ਉਹ ਵੀਡੀਓ ਡਿਲੀਟ ਕਰਵਾ ਦਿੱਤੀਆਂ ਨੇ। ਸੋ ਮੌਜੂਦਾ ਸਰਕਾਰ ਜੋ ਕਹਿੰਦੀ ਆ ਕਿ ਆਮ ਲੋਕਾਂ ਦੀ ਸਰਕਾਰ ਹੈ, ਪਰ ਇਹ ਸਰਕਾਰ ਆਮ ਲੋਕਾਂ ਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਇਹਦੇ ਜੋ ਵਿਧਾਇਕ ਨੇ ਉਹ ਖਾਸ ਬਣੇ ਹੋਏ ਨੇ। ਪੁਲਿਸ ਉਹ ਆਪਣੇ ਚਹੇਤਿਆਂ ਦੀ ਤਰ੍ਹਾਂ ਪੁਲਿਸ ਉਹਨੂੰ ਵਰਤ ਰਹੇ ਨੇ ਵਿਧਾਇਕ। ਸੋ ਬੜੀ ਵੱਡੀ ਚਿੰਤਾ ਵਾਲੀ ਗੱਲ ਹੈ ਕਿ ਜਦੋਂ ਮੀਡੀਆ ਸਾਹਮਣੇ ਕੋਈ ਬੰਦਾ ਗੱਲ ਰੱਖਣੀ ਚਾਹੁੰਦਾ ਹੋਵੇ, ਉਸ ਦੀ ਗੱਲ ਰੱਖਣ ਨਾ ਦਿੱਤੀ ਜਾਵੇ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।
ਆਪਦੀ ਆ, ਮੇਰੀ ਤਾਂ ਕਾਹਦੀ ਜ਼ਮੀਨ? ਅਜੇ ਤਾਂ ਬਾਪੂ ਬੇਟਾ ਜਿਉਂਦਾ ਵਾਧੂ, ਐਨ ਕਾਇਮ ਆ ਪੂਰਾ। ਮੇਰੀ ਤਾਂ ਜ਼ਮੀਨ ਦੋਨਾਂ ਪਾਸੇ ਉਧਰ ਵੀ ਆ ਉਧਰ, ਪਰ ਚੰਦ ਬੰਦਿਆਂ ਦੀ ਸਿਆਸਤ ਖਾਤਰ ਆਪਾਂ ਆਪਣੇ ਜ਼ਮੀਰ ਨੂੰ, ਆਪਾਂ ਆਪਣੇ ਆਪ ਨੂੰ ਨਾ ਵੇਚੋ, ਇਹ ਚੰਗੀ ਗੱਲ। ਪੈਸਾ ਸਭ ਨੂੰ ਪਿਆਰਾ ਲੱਗਦਾ, ਵਧੀਆ ਗੱਲ, ਕਮਾਉਣਾ ਹੱਕ ਹਲਾਲ ਦਾ ਕਮਾਉਣਾ ਚਾਹੀਦਾ, ਪਰ ਆਪਾਂ ਚੰਦ ਬੰਦਿਆਂ ਕਰਕੇ ਮੈਨੂੰ ਬੇਹੱਦ ਦੁੱਖ ਹੈ ਇਸ ਗੱਲ ਦਾ।
ਕਿਹੜੀ ਗੱਲ ਦਾ ਤੁਸੀਂ ਕਹਿ ਰਹੇ ਹੋ ਕਿ ਜਾਣ ਕੇ ਤੁਹਾਡੇ ਸਿਆਸਤ ਹੋ ਰਹੀ ਹੈ ਇਹ ਵੀ ਉਹ ਪਹਿਲਾਂ ਦਾ ਸੀਗਾ?
ਸਮਾਂ ਮਾੜਾ ਜੀ। ਮੈਂ ਤੁਹਾਨੂੰ ਵੀ ਪਤਾ ਸਰਦਾਰ ਜੀ, ਇਹ ਛੋਟੇ ਵੀਰ ਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ ਵੀ ਸਿਆਸਤ ਹੋਈ ਹੈ, ਕਰਨੀ ਹੈ ਜਾਂ ਕਿਹਦੇ ਕਹਿਣ ਤੇ ਹੋਈ ਹੈ, ਮੈਨੂੰ ਵੀ ਠੀਕ ਹੈ ਜੀ।
ਨਹੀਂ, ਸਿਆਸਤ ਵਾਲੀ ਗੱਲ ਨਹੀਂ ਬਾਈ ਜੀ, ਅਸੀਂ ਪਰਸੋਂ ਆਏ, ਪਰਸੋਂ ਲੋਕਾਂ ਨੇ ਸਾਨੂੰ ਕਿਹਾ ਹੈ।
ਮੈਂ ਹੱਥ ਜੋੜ ਕੇ ਫਿਰ ਨਹੀਂ, ਆਪਾਂ ਬੜੀ ਬੜੀ ਪੀਸਫੁਲ ਆਪਾਂ ਗੱਲ ਕੀਤੀ ਸੀ, ਪਰ ਤੁਹਾਡਾ ਫਿਰ ਮੈਂ ਚੈਨਲ ਚੈੱਕ ਕੀਤਾ, ਪਰ ਮੈਂ ਤੁਹਾਨੂੰ ਕੋਈ ਇੰਟਰਵਿਊ ਦੇਣ ਦਾ ਪਾਬੰਦ ਨਹੀਂ ਹੈਗਾ।
ਹਾਂ,
ਇਹ ਗੱਲ ਯਾਦ ਰੱਖਣਾ ਨਾ, ਤੁਹਾਨੂੰ ਕੋਈ ਪਾਬੰਦ ਨਹੀਂ ਹੈਗਾ ਮੈਂ।
ਨਹੀਂ ਹੈਗੇ ਹੋ। ਕਿਉਂ? ਤੁਸੀਂ ਦੱਸੋਗੇ ਤਾਂ ਸਹੀ ਨਾ ਵੀ ਹਲਕੇ 'ਚ ਕਿਸ ਤਰੀਕੇ ਸਿਚੁਏਸ਼ਨ ਆ ਹੁਣ।
ਹਾਂ, ਮੇਰੀ ਮਰਜ਼ੀ ਹੈ ਜੀ, ਮੈਂ ਹਾਂ ਦੱਸ ਨਾ, ਇਹ ਗੱਲ ਗਾਂਹ ਤੋਂ ਧਿਆਨ ਰੱਖਣਾ। ਮੈਂ ਇਸ ਪਬਲਿਕ ਦਾ ਜਵਾਬਦੇਹ ਹਾਂ, ਬਿਲਕੁਲ ਜਵਾਬ।
ਤੇ ਪਬਲਿਕ ਦੇ ਨੁਮਾਇੰਦੇ ਅਸੀਂ ਆ ਨਾ, ਪਬਲਿਕ ਤਾਂ ਬੋਲਦੀ ਨਹੀਂ ਨਾ ਹੈ, ਪਬਲਿਕ ਨਹੀਂ ਬੋਲਦੀ ਤੁਹਾਡੇ ਅੱਗੇ, ਨਹੀਂ ਬੋਲਦੀ।
ਹਾਂ, ਇਹ ਮੇਰੇ ਤੋਂ ਪੁੱਛਣਗੇ, ਚਾਚੇ ਤਾਏ ਨੇ ਮੇਰੇ। ਨਹੀਂ, ਇਹ ਸਮਾਂ ਨਹੀਂਗਾ, ਤੁਸੀਂ ਮੇਰੇ ਕੋਲੇ ਆ ਜਿਓ, ਤੁਹਾਡਾ ਜੋ ਤੁਹਾਡਾ ਕੋਈ ਸੇਵਾ 15 ਮਿੰਟ, 10 ਦਿਨ, 5 ਦਿਨ, ਅਸੀਂ ਤਾਂ ਹਾਂ, ਅਸੀਂ ਦੁਨੀਆ ਭੁੱਖੀ ਮਰ ਰਹੀ ਹੈ, ਤੁਸੀਂ
15-20 ਦਿਨ ਲੱਗਣ ਦੋ।
ਫਿਰ ਤੁਸੀਂ ਇਹ ਕਹੋ ਨਾ ਵੀ ਉਹ ਗਲਤ ਹੈ, ਉਹ ਪਹਿਲਾਂ ਦਾ ਸੀ, ਤੁਸੀਂ ਇਹ ਤਾਂ ਕਹਿ ਸਕਦੇ ਹੋ ਨਾ।
ਠੀਕ ਹੈ ਜੀ। ਮੈਂ ਬਾਈ ਜੀ, ਤੁਸੀਂ ਪੁੱਛ ਕੇ।